ਸਾਗ ਸੂਗ ਬਣਾ ਦੂੰਗੇ? ਇਹ ਕਹਿੰਦੇ ਸਾਗ ਖਾ ਕੇ ਜਾਣਾ, ਮੱਕੀ ਦੀ ਰੋਟੀ ਬੇਬੇ ਦੇ ਹੱਥ ਦੀ। ਆ ਪਾਕਿਸਤਾਨ ਤੇ ਆਏ ਜਿਹੜੇ ਹੈ, ਆ ਸ਼ਮਸ਼ਾਦ ਬੇਗਮ ਆਈ ਹੈ। ਆ ਦੇਖੋ, ਆ ਦੇਖੋ ਜੀ, ਆ ਮੱਕੀ ਦੀ ਰੋਟੀ ਬਣ ਰਹੀ ਹੈ ਜੀ। ਆ ਪਾਇਓ ਜਰਾ ਕੈਮਰਾ ਨਜ਼ਦੀਕ। ਆ ਦੇਖੋ, ਬੇਬੇ ਮੱਕੀ ਦੀ ਰੋਟੀ ਬਣਾ ਰਹੀ ਹੈ। ਹਾਂਜੀ, ਸਾਗ, ਹੁਣ ਸਾਗ ਬਣਾਓ। ਆ ਲਓ ਜੀ, ਘੋਟਤਾ ਸਾਗ ਜੀ। ਹਾਂ, ਲਓ ਜੀ, ਆ ਸਾਗ ਬਣ ਗਿਆ ਜੀ। ਅੱਛਾ, ਲਓ ਜੀ, ਆਹ ਸਾਗ ਬਣ ਗਿਆ। ਇਹਨਾਂ ਨੂੰ ਹੁਣ ਪਲੇਟ 'ਚ ਪਾ ਕੇ ਦਿਓ ਸਾਗ। ਮੱਖਣੀ ਪਾ ਦਿਓ ਉੱਪਰ। ਹਾਂਜੀ, ਮੱਖਣੀ ਪਾ ਦਿਓ। ਹਾਂ, ਮੱਖਣੀ ਪਾ ਦਿਓ ਜੀ। ਲਓ ਜੀ, ਲਓ ਜੀ, ਜ਼ੋਰਦਾਰ ਤਾੜੀਆਂ, 100 ਸਾਲ ਦੇ ਬਜ਼ੁਰਗ ਮਾਤਾ ਜੀ ਦੇ ਲਈ ਜ਼ੋਰਦਾਰ ਤਾੜੀਆਂ।
ਮੱਕੀ ਦੀ ਰੋਟੀ ਏਦਾਂ ਵੀ ਬਣਦੀ ਸੀ, ਏਦਾਂ ਵੀ ਬਣਦੀ ਸੀ।
ਇਹ ਤਾਂ ਉਹਨਾਂ ਨੂੰ ਆਉਂਦੀਆਂ ਨਹੀਂ ਸੀ।
ਹਾਂ।
ਉਹ ਤਾਂ
ਹਾਂ, ਉਹੀ ਹੈ ਨਾ।
ਰੋਟੀ ਤਾਂ ਹੁੰਦੀ ਆ।
ਐ ਹੁੰਦੀ ਹੈ ਰੋਟੀ, ਐਦਾਂ ਹੁੰਦੀ ਰੋਟੀ। ਅੱਜ ਫਿਰ ਰੱਖ ਲਈਏ ਇਹਨਾਂ ਨੂੰ ਇੱਥੇ ਪਾਕਿਸਤਾਨ ਵਾਲਿਆਂ ਨੂੰ?
ਰੱਖ ਲਓ।
ਰੋਟੀ ਖਿਲਾ ਦੂੰਗੇ ਮੱਕੀ ਦੀ?
ਹੋਰ।
ਤੁਹਾਡੇ ਹੱਥ ਦੀ ਖਾਣੀ ਇਹਨਾਂ ਨੇ।
ਮੈਂ ਤਾਂ ਪੱਕਦੀ ਨਹੀਂ ਹੈ।
ਨਾਲ ਬਹਿ ਜੂਗੇ? ਆ ਸ਼ਮਸ਼ਾਦ ਬੇਗਮ ਨਾਲ ਬਹਿ ਜੂਗੇ ਜੀ ਤੁਸੀਂ ਇਹਨਾਂ ਦੇ?
ਬਿਲਕੁਲ ਬੈਠਾਂਗੇ।
ਉਹ ਕਹਿੰਦੇ ਮੈਂ ਨਾਲ ਬਹਿ ਕੇ ਬਣਾ ਦੂੰਗੀ। ਆਪਣੇ ਪਿੰਡ ਚ ਆਈ ਹੈ, ਆਪਣੇ ਅੱਬੇ ਨੂੰ ਯਾਦ ਕਰਦੀ ਹੈ, ਤਾਂ ਹੀ ਪਿੰਡ ਚ ਪਹੁੰਚ ਗਏ ਇੱਥੇ। ਅੱਛੇ।
ਉਹ ਥੱਪੀ ਗੱਲਾਂ ਕਰਨੀਆਂ ਜਾ ਕੇ ਕੋਈ ਨਹੀਂ ਕਰੀ ਫਿਰ।
ਓਏ, ਤੁਹਾਡਾ ਵੀਡੀਓ ਸਾਰੀ ਦੁਨੀਆ ਨੇ ਦੇਖਣਾ ਹੈ।
ਹਾਂ।
ਨਾਂ ਦੱਸ ਦਿਓ ਦੁਬਾਰਾ ਆਪਣਾ।
ਚਰਨੀ।
ਹੈ ਜੀ?
ਚਰਨੀ।
ਚਰਨੀ, ਬੇਬੇ ਚਰਨੀ, 100 ਸਾਲ ਤੋਂ ਵੱਧ ਉਮਰ ਹੈ ਜੀ। ਔਰ ਆ ਦੇਖੋ, ਮੱਕੀ ਦੀ ਰੋਟੀ ਬਣਾ ਕੇ ਦਿਖਾਈ ਇਹਨਾਂ ਨੇ, ਨਾਲੇ ਸਾਗ ਬਣਦਾ ਦਿਖਾਇਆ। ਇਹਨਾਂ ਦੇ ਜਜ਼ਬੇ ਨੂੰ ਸਲਾਮ ਬਣਦਾ ਜੀ, ਸਲੂਟ ਬਣਦਾ ਜੀ। ਇਹ ਜਿਹੜੇ ਬਜ਼ੁਰਗ ਨੇ ਨਾ ਜੀ ਸਾਡੀ, ਇਹ ਸਾਡੇ ਗ੍ਰੰਥ ਹੈ, ਸਾਡੀਆਂ ਕਿਤਾਬਾਂ ਨੇ ਔਰ ਇਹਨਾਂ ਨੂੰ ਪੜ੍ਹਨ ਦੀ ਲੋੜ ਹੈ। ਔਰ ਹਰੇਕ ਪੰਜਾਬੀ ਜਿਹੜਾ ਹੈ ਉਸ ਤੱਕ ਇਹ ਵੀਡੀਓ ਪਹੁੰਚਾਇਓ ਤੇ 100 ਸਾਲ ਦੇ ਬਜ਼ੁਰਗ ਜਿਹੜੇ ਟਾਵੇਂ ਟਾਵੇਂ ਪਿੰਡਾਂ ਦੇ ਵਿੱਚ ਮਿਲਦੇ ਹੈ। ਜੇਕਰ ਤੁਹਾਡੇ ਘਰ ਦੇ ਵਿੱਚ, ਤੁਹਾਡੇ ਆਂਢ ਗੁਆਂਢ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਬਜ਼ੁਰਗ ਹੈ, ਉਹਨਾਂ ਦੇ ਨਾਲ ਵੀਡੀਓ ਰਿਕਾਰਡ ਕਰਿਆ ਕਰੋ, ਉਹਨਾਂ ਦੇ ਨਾਲ ਗੱਲਾਂ ਕਰਿਆ ਕਰੋ, ਉਹਨਾਂ ਕੋਲ ਸਮਾਂ ਬਿਤਾਇਆ ਕਰੋ ਅਤੇ ਉਹ ਯਾਦਾਂ ਦੇ ਪਲ ਜਿਹੜੇ ਹੈ ਉਹਨਾਂ ਨੂੰ ਸੰਜੋ ਕੇ ਰੱਖਣਾ, ਨੈਕਸਟ ਜਨਰੇਸ਼ਨ ਨੇ ਦੇਖਣੇ ਜੀ। ਬੇਬੇ, ਦਾਲ ਕਿੱਦਾਂ ਬਣਾਉਂਦੇ? ਦਾਲ ਬਣਾ ਕੇ ਦੱਸਿਓ, ਦੱਸਿਓ ਕਿੱਦਾਂ ਬਣਨੀ ਦਾਲ?
ਦਾਲ? ਪਾਣੀ ਪਤੀਲੇ 'ਚ ਪਾ ਲੈਣਾ।
ਜੀ।
ਚੁੱਲ੍ਹੇ ਪਰ ਰੱਖ ਲੈਣਾ। ਉਬਾਲੀ ਆ ਜਾਵੇ ਉਹਨੂੰ।
ਜੀ।
ਪਾਣੀ ਨੂੰ। ਵਿੱਚ ਦਾਲ ਪਾ ਦੇਣੀ। ਨੂਣ ਪਾ ਦੇਣਾ।
ਜੀ।
ਸਵਾਦ ਪਾ ਦੇਣਾ।
ਜੀ।
ਉਹ ਰੱਖ ਦੇਣਾ। ਰਿੱਝੀਆਂ ਨੂੰ ਬੈਠੇ ਨੇ, ਰਿੱਝੀਆਂ ਨੂੰ ਬੈਠੇ ਨੇ।
ਜੀ।
ਲਸਣ ਛਿੱਲ ਲਓ, ਆਦਾ ਚੀਰ ਲਓ, ਗੱਠਾ ਚੀਰ ਲਓ। ਚੀਰ ਕੇ ਰੱਖ ਲਓ। ਉਹ ਤੜਕਾ ਲਾਣਾ ਫਿਰ।
ਜੀ।
ਤੜਕਾ ਲਾ ਕੇ ਫਿਰ ਉਹ ਖਾਣੇ ਦੇ ਦੇਣਾ।
ਬਣ ਗਈ ਦਾਲ? ਓ ਬਾਈ, ਦਾਲ ਬਣਾਤੀ ਬੇਬੇ ਨੇ ਅੱਜ, ਸਾਰਾ ਕੁਝ ਬਣਾਤਾ। ਕਮਾਲ ਦੀ ਗੱਲ ਹੈ ਬਾਈ, ਜ਼ੋਰਦਾਰ ਤਾੜੀਆਂ ਬੇਬੇ ਦੇ ਲਈ। ਬਣ ਗਈ ਗੱਲ ਜੀ।